ਪਿੱਛੇ ਆ ਜਾਓ ਜੀ, ਆ ਪਿੱਛੇ ਆ ਜਾਓ। ਤੁਹਾਨੂੰ ਬਾਰ-ਬਾਰ ਬੇਨਤੀ ਕੀਤੀ ਜਾ ਰਹੀ ਹੈ, ਜਿਹੜੇ ਐਕਟਿਵ ਨਹੀਂ ਉਹ ਪਿੱਛੇ ਹੋ ਕੇ ਬੈਠ ਜਾਓ। ਆ ਜਾਓ ਜੀ। ਇੱਧਰ ਵੀ ਜਿਹੜੇ ਨੌਜਵਾਨ ਖੜੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਥੋੜਾ ਪਿੱਛੇ ਹਟ ਜਾਓ। ਲਓ ਇਧਰਲੇ ਪਾਸੇ ਰੇਡ ਸੁੱਖੀ ਦੀ ਤੇ Amrik ਦੇ ਬੋਲ।
ਆਓ ਸੁੱਖੀ ਰੇਡ ਪਾ ਰਿਹਾ ਕੁਲਦੀਪ ਸਿੰਘ ਜੀ ਕਰੀ ਵਾਲਾ, ਧੰਨਵਾਦ ਉਹਨਾਂ ਦਾ। ਲਓ ਸਾਹਮਣੇ ਦੇਖੋ ਫਿਰ ਜਿਹੜੀਆਂ ਰੇਡਾਂ ਪੈਂਦੀਆਂ ਨੇ। ਇਹ ਬੜੇ ਕਹਿੰਦੇ ਗੁਰਚਰਨ ਸਾਡਾ ਬਹੁਤ ਪਿਆਰਾ ਮਿੱਤਰ ਹੈ, ਵੀਰ ਹੈ। ਆ ਸੁੱਖੀ ਨੂੰ ਆ ਕੰਮ ਦੋ ਤਿੰਨ ਬੰਦਿਆਂ ਦਾ। ਇਹ ਇਹ ਪਤੰਦਰ ਢੇਰੀਆਂ ਤੋਂ ਬਿਨਾਂ ਹੀ ਨੰਬਰ ਲੈ ਗਿਆ। ਕਮਾਲ ਹੋ ਗਈ, ਢੇਰੀਆਂ ਤੋਂ ਬਿਨਾਂ ਹੀ ਨੰਬਰ ਲੈ ਗਿਆ, ਕਮਾਲ ਹੋ ਗਈ। ਇਹ ਮੈਨੂੰ ਲੱਗਦਾ ਰਿਕਾਰਡ ਹੀ ਬਣ ਗਿਆ ਵੀ ਢੇਰੀਆਂ ਨੂੰ ਹੱਥ ਹੀ ਲਾ ਕੇ ਨੰਬਰ ਵੀ ਲੈ ਗਿਆ।
ਆਹ ਗੱਲ ਬਣੀ ਸੀ ਵੀ ਲੱਲੂ ਕਰੇ ਕਬੱਲੀਆਂ ਤੇ ਰੱਬ ਸਿੱਧੀਆਂ ਪਾਉਂਦਾ, ਐਵੇਂ ਸਿੱਧੀਆਂ ਪੈਂਦੀਆਂ ਨੇ। ਕਬੱਲੀ ਹੋਈ ਪਰ ਪੈ ਸਿੱਧੀ ਗਈ ਹੈ, ਪਰ ਨੌਜਵਾਨ ਐਨ ਇਸ਼ਾਰਾ ਕਰਦਾ ਵੀ ਨੌਜਵਾਨ ਨੰਬਰ ਦੇਖੋ ਕਿਵੇਂ ਮਿਲ ਗਿਆ ਉਹਨੂੰ। ਜਦੋਂ ਮਾਲਕ ਹੱਕ ਦੇ ਵਿੱਚ ਹੋਵੇ ਪਰ ਦੁਨੀਆ ਜਿੰਨਾ ਮਰਜ਼ੀ ਜ਼ੋਰ ਲਾਵੇ ਕੁਝ ਨਹੀਂ ਵਿਗੜ ਸਕਦਾ। ਰੱਬ ਵੱਲ ਹੋਣਾ ਚਾਹੀਦਾ। ਕਹਿੰਦਾ ਜੇ ਰੱਬ ਵੱਲ ਹੋਵੇ ਤੇ ਸੂਬੇਦਾਰ ਕੁਝ ਨਹੀਂ ਕਰ ਸਕਦਾ, ਰੱਬ ਵਾਹਿਗੁਰੂ ਵੱਲ ਚਾਹੀਦਾ। ਲਓ ਇਧਰਲੇ ਪਾਸੇ ਖੇਡ Kabaddi.
ਆਓ ਸਾਹਮਣੇ ਕਹਿੰਦੇ ਸ਼ੈਂਟੀ ਰੇਡ ਪਾ ਰਿਹਾ।